ਨਾਮ ਹਰਜਿੰਦਰ ਕੋਰ ਪਿੰਡ ਹਾਜਾਤ ਨਗਰੀ ਦਵਾਈਆਂ ਬਹੁਤ ਵਧੀਆ ਦਿੰਦੇ ਮੈਂ ਤੀਸਰੀ ਵਾਰ ਦਵਾਈ ਲਈ ਹੈ ਬਹੁਤ ਵਧੀਆ ਦਵਾਈ ਦਿੰਦੇ ਬਹੁਤ ਵਧੀਆ ਸਟਾਫ ਹੈ ਬਹੁਤ ਪਿਆਰਮਾਨੀ ਹੋਈ ਸਰਕਾਰ ਦੀ ਨਾਲ ਇਥੇ ਆ ਕੋਲ ਆਪ ਦਾ ਨਾਮ ਸੰਦੀਪਾ ਐਜ਼ ਅ ਫਾਰਮਾਸਿਸਟ ਇੱਥੇ ਜੋਬ ਕਰ ਰਹੀ ਆ ਮੈਂ ਬਟਾਲੇ ਟੋ ਬਲੋਂਗ ਕਰਦੀ ਆ ਸਭ ਤੋਂ ਪਹਿਲਾਂ ਇੱਥੇ ਪੇਸ਼ੈਂਟ ਜਿਹੜਾ ਅਸਿਸਟੈਂਟ ਕੋ ਜਾਂਦਾ ਕਲੀਨिकल ਅਸਿਸਟੈਂਟ ਕੋ ਮਨਪ੍ਰੀਤ ਕੋ ਉਹ ਤੋਂ ਰਜਿਸਟ੍ਰੇਸ਼ਨ ਕਰਵਾ ਕੇ ਆਫਟਰ ਉਹ ਮੈਮ ਕੋ ਜਾਂਦਾ ਡਾਕਟਰ ਈਸ਼ਾ ਮੈਮ ਕੋ ਆਪਣੀ ਉਹਨੂੰ ਪ੍ਰੋਬਲਮ ਦੱਸਦਾ ਫਿਰ ਮੈਮ ਜੋ ਵੀ ਉਹਨੂੰ ਸਕਰਾਈਬ ਕਰ ਦਿੰਦੇ ਨੇ ਮੈਡੀਸਿਨਸ ਤੇ ਉਹ ਮੇਰੇ ਕੋਲ ਆ ਕੇ ਲੈ ਜਾਂਦਾ ਹੈ ਸਾਡੇ ਕੋਲ ਇੱਥੇ ਸਾਰੇ ਤਰ੍ਹਾਂ ਦੀ ਮੈਡੀਸਿਨਸ ਨੇ ਬੱਚਿਆਂ ਲਈ ਵੀ ਬਜ਼ੁਰਗਾਂ ਲਈ ਵੀ ਤੇ ਜੰਗ ਲਈ ਵੀ ਆਪਾਂ ਹਰ ਇੱਕ ਤਰ੍ਹਾਂ ਦੀ ਮੈਡੀਸਿਨ ਪ੍ਰੋਵਾਈਡ ਕਰਦੇ ਹਾਂ ਉਹਨਾਂ ਨੂੰ ਪੇਸ਼ੈਂਟਸ ਨੂੰ ਜ਼ਿਆਦਾਤਰ ਇੱਕ ਤੇਜ ਸ਼ੂਗਰ ਬੀਪੀ ਵਾਲੇ ਪੇਸ਼ੈਂਟਸ ਨੇ ਐਂਡ ਜ਼ੁਕਾਮ ਵਗੈਰਾ ਵਾਲੇ ਆ ਰਹੇ ਨੇ ਸਟ੍ਰੋਕਸ ਦਾ ਇਥੋਂ ਦੁਰੰਗਲਾ ਤੋਂ ਆਉਂਦਾ ਹੈ ਆਨਲਾਈਨ ਉਹਨਾਂ ਨੂੰ ਆਪਣਾ ਦੱਸ ਦਿੰਦੇ ਨੇ ਮੈਡੀਸਿਨ ਜਿਹੜੀ ਫਿਨਿਸ਼ ਹੋ ਜਾਂਦੀ ਹੈ ਫਿਰ ਆਪਾਂ ਉੱਥੇ ਹਰ ਮੰਥ ਜਾ ਕੇ ਉੱਥੋਂ ਆਪਾਂ ਲੈ ਕੇ ਆ ਜਾਂਦੇ ਆ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀਆਂ ਕਿ ਜਿਨ੍ਹਾਂ ਨੇ ਇੱਥੇ ਕਲੀਨਿਕ ਓਪਨ ਕੀਤਾ ਹੋਇਆ ਵਾ ਸਾਰੇ ਲੋਕਾਂ ਨੂੰ ਇੱਥੇ ਬਹੁਤ ਵਧੀਆ ਫੈਸਿਲਿਟੀ ਪ੍ਰੋਵਾਈਡ ਕਰਕੇ ਬਹੁਤ ਵਧੀਆ ਕੀਤਾ ਵਾ ਇਹ ਕਰਕੇ ਵਧੀਆ ਦਵਾਈਆਂ ਮਿਲਦੀਆਂ ਵਧੀਆ ਸਭ ਕੁਝ ਮਿਲ ਰਿਹਾ ਪਿੰਡ ਨੂੰ ਬਹੁਤ ਸੁਲਤਾਨ ਹੋ ਗਈਆਂ ਅੱਗੇ ਸ਼ਹਿਰ ਟੈਸਟ ਕਰਵਾਣ ਜਾਣਾ ਪੈਂਦਾ ਸੀ ਹੁਣ ਇੱਥੇ ਪਿੰਡ ਵਿੱਚ ਹੀ ਟੈਸਟ ਹੋਈ ਜਾਂਦੇ ਨੇ ਇਹ ਬਹੁਤ ਸੌਖਾ ਹੋ ਗਿਆ ਦੁਨੀਆ ਪਿੰਡ ਦੇ ਵੀ ਲੋਕੀ ਹੁੰਦੇ ਨੇ ਬਾਹਰੋਂ ਵੀ ਲੋਕੀ ਆਉਂਦੇ ਨੇ ਬਹੁਤ ਧੰਨਵਾਦ ਸਰਕਾਰ ਦਾ